ਹਾਂਜੀ ਦੋਸਤੋ, ਤੁਹਾਡੇ ਲਈ ਬਹੁਤ ਵਧੀਆ ਇੱਕ ਵਾਰ ਫਿਰ ਆਫਰ ਲੈ ਕੇ ਆਏ ਆ। ਆਉਣ ਵਾਲੀ 25 ਮਈ ਦਿਨ ਐਤਵਾਰ ਸਿਰਫ ਇੱਕ ਦਿਨ ਦੇ ਲਈ ਆਫਰ ਹੋਏਗੀ। ਆਫਰ ਕੀ ਆ, ਦੱਸਦੇ ਹਾਂ ਤੁਹਾਨੂੰ। ਗਲੂਕੋਨ ਡੀ ਔਰੰਜ ਵਾਲਾ, ਔਰੰਜ ਫਲੇਵਰ ਦੇ ਵਿੱਚ ਗਲੂਕੋਨ ਡੀ ਆ। ਕੋਈ ਵੀ ਗਾਹਕ ਆਪਣੇ ਕੋਲੋਂ ਗਲੂਕੋਨ ਡੀ ਦਾ ਇੱਕ ਡੱਬਾ ਲਏਗਾ, ਇਹ ਇੱਕ ਡੱਬੇ ਦੇ ਨਾਲ 30 MRP ਵਾਲੀ ਕੌਫੀ, ਆਪਾਂ ਕੋਲਡ ਕੌਫੀ ਕਹਿ ਦਿੰਦੇ ਆ, ਕੌਫੀ ਮਿਲਕ ਸ਼ੇਕ ਆ, ਇੱਕ ਸ਼ੀਸ਼ੀ 30 MRP ਵਾਲੀ ਬਿਲਕੁਲ ਹੀ ਫ੍ਰੀ ਆ। ਸੋ ਇਹ ਆਫਰ ਦਾ ਵੀ ਤੁਸੀਂ ਵੱਧ ਤੋਂ ਵੱਧ ਫਾਇਦਾ ਲੈਣਾ। ਆਉਣ ਵਾਲੀ 25 ਮਈ ਦਿਨ ਐਤਵਾਰ ਸਿਰਫ ਇੱਕ ਦਿਨ ਦੇ ਲਈ ਆਫਰ ਆ। ਗਲੂਕੋਨ ਡੀ ਦੇ ਨਾਲ ਇੱਕ ਕੌਫੀ, ਕੋਲਡ ਕੌਫੀ ਬਿਲਕੁਲ ਹੀ ਫ੍ਰੀ ਆ। ਕਰੀਮ ਬੈਲ ਦੀ ਆ, ਇਹ ਵੀ ਕੋਈ ਲੋਕਲ ਨਹੀਂ, ਡਾਬਰ ਦਾ ਗਲੂਕੋਨ ਡੀ ਆ, ਕੋਈ ਲੋਕਲ ਨਹੀਂ, ਵਧੀਆ ਬ੍ਰਾਂਡ ਆ। ਸੋ ਇਹਦੇ ਨਾਲ ਕਰੀਮ ਬੈਲ ਪੂਰੀ ਟੌਪ ਦੀ ਕੁਆਲਿਟੀ ਆ। ਇਹ ਕੌਫੀ ਬਿਲਕੁਲ ਹੀ ਫ੍ਰੀ ਆ। ਆਉਣ ਵਾਲੀ 25 ਮਈ ਦਿਨ ਐਤਵਾਰ ਨੂੰ ਆਫਰ ਦਾ ਵੱਧ ਤੋਂ ਵੱਧ ਫਾਇਦਾ ਜ਼ਰੂਰ ਲਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।